Kashmir ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੋਵਾਂ ਦੇਸ਼ਾਂ ਵਿਚਾਲੇ ਤਣਾਅ ਵੱਧ ਗਿਆ ਹੈ। ਇਸ ਦੌਰਾਨ ਭਾਰਤ ਸਰਕਾਰ ਨੇ ਸਖਤ ਫੈਸਲੇ ਲੈਂਦੇ ਹੋਏ ਪਾਕਿਸਤਾਨ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ, ਜਿਸ ਵਿੱਚ ਭਾਰਤ ਵੱਲੋਂ ਪਾਕਿਸਤਾਨ ਤੋਂ ਆਯਾਤ ਹੋਣ ਵਾਲੀਆਂ ਚੀਜ਼ਾਂ ਤੇ ਪਾਬੰਦੀ ਲਗਾ ਕੇ ਵੱਡੀ ਗਿਣਤੀ ਵਿੱਚ ਦਿੱਤੇ ਹੋਏ ਆਰਡਰਾਂ ਨੂੰ ਰੱਦ ਕਰ ਦਿੱਤਾ ਹੈ। ਸੋ ਆਓ ਜਾਣਦੇ ਹਾਂ ਭਾਰਤ ਸਰਕਾਰ ਵੱਲੋਂ ਕਿਹੜੀਆਂ ਚੀਜ਼ਾਂ ਤੇ ਲਗਾਈ ਗਈ ਪਾਬੰਦੀ। ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ 'ਚ ਮਾਸੂਮ ਲੋਕਾਂ ਦੇ ਕਤਲ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਯਾਤ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਨਾਲ ਸੇਂਧਾ ਨਮਕ ਅਤੇ ਸੁੱਕੇ ਮੇਵੇ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਅਜਿਹੀ ਸਥਿਤੀ ਵਿੱਚ ਵਪਾਰੀਆਂ ਵੱਲੋਂ ਸੇਂਧਾ ਨਮਕ ਦੇ ਆਰਡਰ ਰੱਦ ਕਰ ਦਿੱਤੇ ਗਏ ਨੇ ਅਤੇ ਨਵੇਂ ਆਰਡਰ ਲੈਣੇ ਵੀ ਬੰਦ ਕਰ ਦਿੱਤੇ ਗਏ ਨੇ। Chamber of Food Processing Industries Association ਦੇ ਮੰਤਰੀ ਅਸ਼ੋਕ ਲਾਲਵਾਨੀ ਨੇ ਕਿਹਾ ਕਿ ਰਾਕ ਯਾਨੀ ਲਾਹੌਰੀ ਨਮਕ, ਖਜੂਰ, ਕਾਲੀ ਸੌਗੀ ਅਤੇ ਸਬਜ਼ੀ ਦੇ ਬੀਜ ਜਿਵੇਂ ਕਿ ਪਾਚਨ ਪ੍ਰਣਾਲੀ ਨੂੰ ਸੁਧਾਰਨ ਤੇ ਭਾਰ ਘਟਾਉਣ ਵਿੱਚ ਮਦਦ ਕਰਨ ਵਾਲੇ ਬੀਜ ਪਾਕਿਸਤਾਨ ਤੋਂ ਆਯਾਤ ਕੀਤੇ ਜਾਂਦੇ ਨੇ ਅਤੇ ਅੰਜੀਰ, ਸੋਗੀ ਅਫਗਾਨਿਸਤਾਨ ਤੋਂ ਪਾਕਿਸਤਾਨ ਰਾਹੀਂ ਭਾਰਤ ਪਹੁੰਚਦੇ ਨੇ। ਇਸ ਤੋਂ ਇਲਾਵਾ ਹਰ ਮਹੀਨੇ ਢਾਈ ਸੌ ਤੋਂ ਤਿੰਨ ਸੌ ਟਨ ਸੇਂਧਾ ਨਮਕ, ਸਾਢੇ ਪੰਜ ਸੌ ਤੋਂ ਛੇ ਸੌ ਟਨ ਖਜੂਰ, ਪੰਦਰਾਂ ਟਨ ਪਿਸਤਾ, ਕਾਲੀ ਸੋਗੀ ਅਤੇ ਸਬਜ਼ੀ ਦੇ ਬੀਜਾਂ ਦਾ ਵਪਾਰ ਹੁੰਦਾ ਹੈ। ਇਹਨਾਂ ਦੀ ਪਾਕਿਸਤਾਨ ਤੋਂ ਦਰਾਮਦ ਬੰਦ ਹੋਣ ਕਾਰਨ ਥੋਕ ਵਪਾਰੀਆਂ ਨੇ ਇਸ ਸਮੇਂ ਸੇਂਧਾ ਨਮਕ ਦੇ ਵੱਡੇ ਆਰਡਰ ਰੱਦ ਕਰ ਦਿੱਤੇ ਨੇ ਅਤੇ ਕੋਈ ਨਵੇਂ ਆਰਡਰ ਵੀ ਨਹੀਂ ਲਏ ਜਾ ਰਹੇ। ਇਸ ਮੌਕੇ ਆਗਰਾ ਕਰਿਆਨਾ ਰੰਗ ਅਤੇ ਰਸਾਇਣ ਕਮੇਟੀ ਦੇ ਮੈਂਬਰ ਪਵਨਦੀਪ ਕੁਮਾਰ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਲਗਭਗ ਤੀਹ ਥੋਕ ਸੁੱਕੇ ਮੇਵੇ ਦੇ ਵਪਾਰੀ ਨੇ। ਇਸ ਤੋਂ ਇਲਾਵਾ ਸੋਗੀ, ਪਿਸਤਾ ਅਤੇ ਅੰਜੀਰ ਸਾਡੇ ਕੋਲ ਅਫਗਾਨਿਸਤਾਨ ਤੋਂ ਪਾਕਿਸਤਾਨ ਰਾਹੀਂ ਆਉਂਦੇ ਨੇ। ਇਹਨਾਂ ਚੀਜ਼ਾਂ ਦਾ ਆਗਰੇ ਵਿੱਚ ਪੱਚੀ ਤੋਂ ਤੀਹ ਟਨ ਅੰਜੀਰ ਅਤੇ ਚਾਲੀ ਤੋਂ ਪੰਜਾਹ ਟਨ ਸੋਗੀ ਦਾ ਵਪਾਰ ਹੁੰਦਾ ਹੈ। ਹੁਣ ਇਹਨਾਂ ਨੂੰ ਦੂਜੇ ਦੇਸ਼ਾਂ ਰਾਹੀਂ ਆਯਾਤ ਕੀਤਾ ਜਾਵੇਗਾ। ਇਸ ਦੌਰਾਨ ਆਗਰਾ ਵਪਾਰ ਮੰਡਲ ਦੇ ਪ੍ਰਧਾਨ ਟੀ ਐਨ ਅਗਰਵਾਲ ਨੇ ਕਿਹਾ ਕਿ ਪਾਕਿਸਤਾਨ ਤੋਂ ਦਰਾਮਦ ਰੋਕਣ ਨਾਲ ਸੂਤੀ ਕੱਪੜਿਆਂ ਦੀਆਂ ਕੀਮਤਾਂ ਵੀ ਪ੍ਰਭਾਵਿਤ ਹੋਣਗੀਆਂ, ਕਿਉਂਕਿ ਉੱਥੋਂ ਕਪਾਹ ਆਯਾਤ ਕੀਤੀ ਜਾਂਦੀ ਹੈ। ਇਸ ਤੋਂ ਕਮੀਜ਼ਾਂ, ਧੋਤੀਆਂ ਅਤੇ ਔਰਤਾਂ ਦੇ ਕੱਪੜੇ ਬਣਾਏ ਜਾਂਦੇ ਨੇ। ਭਾਰਤ ਵਿੱਚ ਸੂਤੀ ਕੱਪੜਿਆਂ ਦੀ ਮੰਗ ਤੇਜ਼ੀ ਨਾਲ ਵਧੀ ਹੈ। ਅਜਿਹੀ ਸਥਿਤੀ ਵਿੱਚ ਸੂਤੀ ਕੱਪੜਿਆਂ ਦੀ ਕੀਮਤ ਵੱਧ ਸਕਦੀ ਹੈ। ਦੱਸ ਦੇਈਏ ਕਿ ਇਸ ਮੌਕੇ ਦੇਸ਼ ਦੇ ਹਿੱਤ ਵਿੱਚ ਪੂਰਾ ਵਪਾਰਕ ਭਾਈਚਾਰਾ ਭਾਰਤ ਸਰਕਾਰ ਦੇ ਫੈਸਲੇ ਦੇ ਨਾਲ ਖੜਾ ਹੋਇਆ ਦਿਖਾਈ ਦੇ ਰਿਹਾ ਹੈ। ਪਾਕਿਸਤਾਨ ਤੋਂ ਦਰਾਮਦ ਬੰਦ ਹੋਣ ਕਾਰਨ ਵੱਧਦੀ ਆਵਾਜਾਈ ਦੀ ਲਾਗਤ ਨਾਲ ਚੀਜ਼ਾਂ ਦੀਆਂ ਕੀਮਤਾਂ ਤੇ ਅਸਰ ਪਵੇਗਾ, ਜਿਸ ਨਾਲ ਸਾਡੇ ਦੇਸ਼ ਦੇ ਕੁਝ ਹੀ ਲੋਕਾਂ ਤੇ ਅਸਰ ਦੇਖਣ ਨੂੰ ਮਿਲੇਗਾ, ਪਰ ਪਾਕਿਸਤਾਨ ਨੂੰ ਇਸ ਦੌਰਾਨ ਭਾਰੀ ਨੁਕਸਾਨ ਹੋਵੇਗਾ। Bureau report, Hamdard T V.